ਬਾਹਰੋਂ ਸ਼ਰੇਆਮ ਧਮਕੀਆਂ ਆਉਣੀ, ਵਿਦੇਸ਼ੋਂ ਹਜ਼ਾਰਾਂ ਫੋਨ ਰੋਜ਼ ਆਉਂਦਾ ਕਿ ਮਾਰ ਦੇਣਾ, ਮਾਰ ਦੇਣਾ, ਮਾਰ ਦੇਣਾ, ਮਾਰ ਦੇਣਾ। ਕਿੰਨੀ ਵਾਰੀ, ਕਿੰਨੀ ਵਾਰ ਸਾਡੇ ਦੇਖੋ ਸ਼ਿਵ ਸੈਨਿਕਾਂ ਤੇ ਹਮਲੇ ਹੋਏ, ਕਿੰਨੀ ਵਾਰ ਸਾਡੇ ਹਿੰਦੂ ਲੀਡਰ ਤੇ ਹਮਲੇ ਹੋਏ, ਟਾਰਗੇਟ ਕਿਲਿੰਗ ਲਗਾਤਾਰ ਕਿੰਨੀ ਵਾਰੀ ਚੱਲੀ। ਅੱਜ ਤੁਸੀਂ ਦੇਖੋ ਕਿ 3 ਦਿਨ ਤੋਂ ਬੰਦਾ ਮਗਰ ਸਾਡੇ ਸ਼ਿਵ ਸੈਨਿਕ ਤੇ ਪਿਸਟਲ ਲੈ ਕੇ, ਅਸਲਾ ਲੈ ਕੇ ਮਗਰ ਘੁੰਮ ਰਿਹਾ ਸੀਗਾ। ਮਤਲਬ ਕਿੱਥੇ ਨਾ ਕਿੱਥੇ ਅਣਗਹਿਲੀ, ਸਰਕਾਰਾਂ ਮੌਨ।
ਪ੍ਰਸ਼ਾਸਨ ਵੱਲੋਂ ਕੋਈ ਵੀ ਉਸ ਤੇ ਕਾਰਵਾਈ ਨਾ ਹੀ ਕੀਤੀ ਜਾਂਦੀ ਕਿ ਲੈਟਰ ਅਸੀਂ ਦਿੰਦੇ ਆ, ਉਹ ਲੈਟਰ ਰੱਖ ਕੇ ਮੇਰੇ ਹਿਸਾਬ ਨਾਲ ਕੂੜੇ ਸੁੱਟ ਦਿੰਦੇ ਆ ਜਾਂ ਸਾਈਡ ਤੇ ਸੁੱਟ ਦਿੰਦੇ, ਉਹਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਂਦੀ।
ਇਹਨਾਂ ਗੱਦਰ ਧਮਕੀਆਂ ਤੋਂ ਸ਼ਿਵ ਸੈਨਾ ਕਦੋਂ ਵੀ ਜ਼ਿੰਦਗੀ ਡਰੀ ਨਹੀਂ ਹੈ, ਕੋਈ ਜ਼ਿੰਦਗੀ ਡਰਾਂਗੇ ਵੀ ਨਹੀਂ ਨਾ। ਮੂੰਹ ਤੋਂ ਜਵਾਬ ਦਿੱਤਾ ਜਾਏਗਾ, ਆਵਾਜ਼ ਬੁਲੰਦ ਵੀ ਕੀਤਾ ਜਾਏਗਾ ਸਨਾਤਨ ਧਰਮ ਦੀ।
ਕਿ ਸ਼ਰੇਆਮ ਧਮਕੀਆਂ ਦੇਣੀਆਂ, ਕਿਆ ਪੰਜਾਬ ਦੇ ਵਿੱਚ ਹਿੰਦੂ ਸੇਫ ਨਹੀਂ ਹੈ? ਕੀ ਇਹ ਦੇਖੋ ਭਾਈਚਾਰਾ ਅੱਜ ਇੱਕ ਹੋ ਗਿਆ, ਕਿੱਦਾਂ ਬਾਜ਼ਾਰ ਬੰਦ ਕੀਤਾ। ਮੈਂ ਦਿਲੋਂ ਸਲੂਟ ਕਰਦਾ ਫਗਵਾੜੇ ਦੀ ਜਿਹੜੀ ਜਨਤਾ ਨੂੰ, ਫਗਵਾੜੇ ਦੇ ਮੇਰੇ ਭਰਾਵਾਂ ਨੂੰ। ਦੇਖੋ ਇਹ ਕਿੱਦਾਂ ਸਾਥ ਦਿੱਤਾ। ਇਦਾਂ ਹੀ ਸਾਨੂੰ ਚਾਹੀਦਾ ਕਿ ਪੰਜਾਬ 'ਚ ਅਸੀਂ ਇੱਕ ਹੋਈਏ, ਇੱਕ ਗੱਲ ਕਰੀਏ।
ਸੋ ਸਤਿ ਸ਼੍ਰੀ ਅਕਾਲ ਜੀ, Saanjh TV ਦੇਖ ਰਹੇ ਹੋ, ਜਿੱਥੇ ਕਿ ਅੱਜ ਫਗਵਾੜਾ ਸਵੇਰ ਤੋਂ ਬੰਦ ਹੈ। ਕੱਲ ਜਿਹੜੀ ਸ਼ਾਮ ਸ਼ਿਵ ਸੈਨਾ ਆਗੂਆਂ ਦੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ। ਸੋ 19 ਨਵੰਬਰ ਦੀ ਗੱਲ ਕਰ ਰਹੇ ਹਾਂ, ਮੌਕੇ ਤਸਵੀਰਾਂ ਜਿੱਥੋਂ ਸਵੇਰ ਤੋਂ ਤੁਸੀਂ ਦੇਖ ਰਹੇ ਹੋ ਕਿ ਜਿੰਨੇ ਵੀ ਸ਼ਿਵ ਸੈਨਾ ਆਗੂ ਨੇ ਇਸ ਸਮੇਂ ਫਗਵਾੜੇ ਪਹੁੰਚੇ ਹੋਏ ਨੇ। ਅਮਿਤ ਜੀ, ਤੁਸੀਂ ਅੱਜ ਆਏ ਹੋ, ਸਭ ਤੁਸੀਂ ਅੱਜ ਆਏ ਹੋ, ਮਾਹੌਲ ਦੇਖ ਸਕਦੇ ਹੋ ਜਿੱਥੇ ਕਿ ਸਵੇਰੇ ਅਸੀਂ ਗੱਲਬਾਤ ਕੀਤੀ, ਕਿਉਂਕਿ ਜਦੋਂ ਸੁਧੀਰ ਸੂਰੀ ਹੁਣਾਂ ਨਾਲ ਇੱਕ ਵੱਡਾ ਜਦੋਂ ਕਾਰਨਾਮਾ ਹੋਇਆ ਸੀਗਾ ਅੰਮ੍ਰਿਤਸਰ ਦੇ ਵੇਲੇ, ਤੇ ਉਸ ਤੋਂ ਬਾਅਦ ਜਿਹੜੇ ਉਸ ਦੇ ਜਿਨ੍ਹਾਂ ਵੱਲੋਂ ਗੋਲੀ ਮਾਰੀ ਗਈ ਉਹਨਾਂ ਦੇ ਭਰਾ ਨੂੰ ਵੀ ਤੁਸੀਂ ਦੇਖ ਸਕਦੇ ਹੋ ਕਿ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਜਿਹੜੀ ਉਹਨਾਂ ਨੂੰ ਸੀਟ ਮਿਲਦੀ ਹੈ ਤੇ ਜਿਹੜੀ ਵੋਟਾਂ ਵੀ ਬਹੁਤ ਜ਼ਿਆਦੀਆਂ ਪੈਂਦੀਆਂ ਨੇ। ਉਸ ਤੋਂ ਬਾਅਦ ਹੁਣ ਇੱਕ ਕੱਲ੍ਹ ਬੀਤੀ ਸ਼ਾਮ ਦੇਖੋ ਐਡਾ ਵੱਡਾ ਹੁੰਦਾ, ਆਖਿਰਕਾਰ ਸ਼ਿਵ ਸੈਨਾ ਦੇ ਆਗੂਆਂ ਦੇ ਨਾਲ ਹੀ ਇਹੋ ਜਿਹੀਆਂ ਵਾਰ-ਵਾਰ ਵਾਰਦਾਤਾਂ ਕਿਉਂ ਸਾਹਮਣੇ ਆ ਰਹੀਆਂ ਨੇ?
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਤੁਸੀਂ ਗੱਲ ਕੀਤੀ ਮਨਦੀਪ ਸਿੰਘ ਦੀ, ਉਹਦੀ ਬਾਲਟੀ ਖਾਲੀ ਪੁੱਠੀ ਤੁਸੀਂ ਦੇਖ ਲਈ ਹੋਣੀ ਵੀਡੀਓ ਮੇਰੀ, ਕਿਉਂਕਿ ਉਹ ਬਾਲਟੀ ਖਾਲੀ ਪੁੱਠੀ ਹੋ ਗਈ ਹੋਈ ਹੈ, ਉਹਦਾ ਸਾਡਾ ਕੋਈ ਲੈਣਾ ਦੇਣਾ ਨਹੀਂ। ਲਗਾਤਾਰ ਤੁਸੀਂ ਦੇਖਿਆ RSS ਤੇ ਹਮਲਾ, ਦੇਖੋ ਜਿਹੜਾ ਉੱਥੇ ਹਮਲਾ ਹੋਇਆ ਲੀਡਰ ਤੇ। ਅੱਜ ਤੁਸੀਂ ਦੇਖੋ ਕਿ 3 ਦਿਨ ਤੋਂ ਬੰਦਾ ਮਗਰ ਸਾਡੇ ਸ਼ਿਵ ਸੈਨਿਕ ਤੇ ਪਿਸਟਲ ਲੈ ਕੇ, ਅਸਲਾ ਲੈ ਕੇ ਮਗਰ ਘੁੰਮ ਰਿਹਾ ਸੀਗਾ। ਮਤਲਬ ਕਿੱਥੇ ਨਾ ਕਿੱਥੇ ਅਣਗਹਿਲੀ, ਸਰਕਾਰਾਂ ਮੌਨ, ਪ੍ਰਸ਼ਾਸਨ ਨੂੰ ਨਜ਼ਰ ਨਹੀਂ ਆਇਆ ਫਗਵਾੜਾ ਦੇ ਕਿ ਕਿੱਥੇ ਨਾ ਕਿੱਥੇ ਸ਼ਿਵ ਸੈਨਿਕਾਂ ਨੂੰ ਜਾਣ ਕੇ ਟਾਰਗੇਟ ਕਿਉਂ ਬਣਾਇਆ ਜਾ ਰਿਹਾ। ਲਗਾਤਾਰ ਤੁਸੀਂ ਦੇਖੋ ਜਲੰਧਰ ਤੋਂ ਸੁਨੀਲ ਕੁਮਾਰ ਬੰਟੀ ਹੈ, ਲਗਾਤਾਰ ਕੱਲ ਤੁਸੀਂ ਫੋਨ ਦੇਖਿਆ, ਮੇਰੀ ਵੀਡੀਓ ਪਈ ਹੋਈ ਸੀ, ਇਹਨਾਂ ਦੀ ਵੀਡੀਓ ਪਈ ਸੀ, ਠੀਕ ਹੈ, ਕੋਲ ਆ ਰਹੀ ਹੈ ਕਿ ਤੂੰ ਜਿੱਦਾਂ ਉੱਥੇ ਇੱਕ ਅਸੀਂ ਬ੍ਰਿਗੇਡ ਬਣਾਈ ਹੈ ਕਿ ਤੁਹਾਨੂੰ ਮਾਰਨ ਦੀ ਤਿਆਰੀ ਹੈ, ਤੀਜਾ ਨੰਬਰ ਅਮਿਤ ਅਰੋੜਾ ਤੇਰਾ ਵੈ, ਚੌਥਾ ਨੰਬਰ ਤੇਰਾ ਵੈ। ਮਤਲਬ ਤਿਆਰੀ, ਮਤਲਬ ਕੀ ਸ਼ਰੇਆਮ ਧਮਕੀਆਂ ਦੇਣੀਆਂ, ਕਿਆ ਪੰਜਾਬ ਦੇ ਵਿੱਚ ਹਿੰਦੂ ਸੇਫ ਨਹੀਂ ਹੈ? ਲਗਾਤਾਰ ਸਾਨੂੰ ਇੱਥੇ ਆ ਕੇ ਵੀ ਨਜ਼ਰ ਇਹ ਚੀਜ਼ ਆਉਂਦੀ ਪਈ ਹੈ ਕਿ ਇਹ ਦੇਖੋ ਭਾਈਚਾਰਾ ਅੱਜ ਇੱਕ ਹੋ ਗਿਆ, ਕਿੱਦਾਂ ਬਾਜ਼ਾਰ ਬੰਦ ਕੀਤਾ। ਮੈਂ ਦਿਲੋਂ ਸਲੂਟ ਕਰਦਾ ਫਗਵਾੜੇ ਦੀ ਜਿਹੜੀ ਜਨਤਾ ਨੂੰ, ਫਗਵਾੜੇ ਦੇ ਮੇਰੇ ਭਰਾਵਾਂ ਨੂੰ। ਦੇਖੋ ਇਹ ਕਿੱਦਾਂ ਸਾਥ ਦਿੱਤਾ। ਇਦਾਂ ਹੀ ਸਾਨੂੰ ਚਾਹੀਦਾ ਕਿ ਪੰਜਾਬ 'ਚ ਅਸੀਂ ਇੱਕ ਹੋਈਏ, ਇੱਕ ਗੱਲ ਕਰੀਏ। ਹੁਣ ਮਨੀਸ਼ ਵਰਮਾ ਲੁਧਿਆਣੇ ਤੋਂ ਹੈ ਜੀ, ਠੀਕ ਹੈ ਜੀ, ਇਹਨਾਂ ਨੂੰ ਲਗਾਤਾਰ ਦੇਖੋ ਕਿੰਨੀਆਂ ਧਮਕੀਆਂ, ਥ੍ਰੈਟ ਮਿਲ ਰਹੀ ਹੈ, FIR ਵੀ ਦਰਜ, ਦੋ ਦੋ ਹਮਲਾ ਵੀ ਹੋਇਆ, ਪਰ ਕਿੱਥੇ ਪ੍ਰਸ਼ਾਸਨ ਮੌਨ ਕਿਉਂ? ਕਦੋਂ ਕਿਉਂ? ਜਦੋਂ ਸਾਡਾ ਬੰਦਾ, ਸੁਣੋ, ਸਰਕਾਰ ਮੌਨ ਕਿਉਂ? ਅਸੀਂ ਕਹਿੰਦੇ ਰਹਿੰਦੇ ਹਾਂ ਸੁਰੱਖਿਆ, ਅਸੀਂ ਕਹਿੰਦੇ ਰਹਿੰਦੇ ਸੁਰੱਖਿਆ, ਸੁਰੱਖਿਆ। ਜੇ ਕਿਤੇ ਨਾ ਕਿਤੇ ਹਿੰਦੂ ਅਸੀਂ ਸ਼ਿਵ ਸੈਨਿਕ ਸੇਫ ਨਹੀਂ ਹੈਗੇ, ਅਸੀਂ ਤਦ ਹੀ ਇੱਥੇ ਕਹਿੰਦੇ ਹਾਂ ਕਿ ਸਾਡੀ ਸੁਰੱਖਿਆ ਕਰੋ।
ਅਸੀਂ ਤਦ ਹੀ ਕਹਿੰਦੇ ਆ, ਮਤਲਬ ਪੰਜਾਬ ਦੇ ਵਿੱਚ 50% ਸਾਡੀ ਵੋਟ ਹੋਵੇ ਤੇ ਸਾਡੇ ਨਾਲ ਵਿਤਕਰਾ ਹੋਵੇ, ਕਿਉਂ ਹੋਵੇ ਸਾਡੇ ਨਾਲ ਵਿਤਕਰਾ? ਸਾਡਾ ਹੱਕ ਹੈ ਕਿ ਅਸੀਂ ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾਈਏ। ਸਾਡਾ ਹੱਕ ਹੈ ਕਿ ਅਸੀਂ ਸਰਕਾਰ ਨੂੰ ਕਹੀਏ ਕਿ ਅਸੀਂ 50% ਪੰਜਾਬ 'ਚ ਤੁਹਾਨੂੰ ਵੋਟ ਪਾਈ ਹੈ, ਕਿਤੇ ਨਾ ਕਿਤੇ ਸਾਡੇ ਨਾਲ ਵਿਤਕਰਾ ਨਾ ਕਰੋ, ਸਾਡੀ ਸੁਣਵਾਈ ਕਰੋ। ਕਦੋਂ ਸਾਡੀ ਸੁਣਵਾਈ ਹੋਏਗੀ? ਇਹ ਆਵਾਜ਼।
ਜਿਹੜੇ ਖੁੱਲ੍ਹੇਆਮ ਘੁੰਮ ਰਹੇ ਨੇ, ਕਿਉਂਕਿ ਕੱਲ੍ਹ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ, ਭਰੇ ਬਾਜ਼ਾਰ ਦੇ ਵਿੱਚ ਸਾਰੀ ਹਰ ਵਾਰਦਾਤ ਹੁੰਦੀ ਹੈ। ਵੀਡੀਓ ਸਾਡੇ ਕੋਲ ਸਾਹਮਣੇ ਆਈ ਹੈ ਜੀ। ਕੀ ਤੁਹਾਡੀ ਹੁਣ ਇੰਨੇ ਸਮੇਂ ਦੇ ਵਿੱਚ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਕਿ ਆਖਿਰਕਾਰ ਉਸ ਤੋਂ ਬਾਅਦ ਕੀ ਕਦਮ ਚੁੱਕ ਰਹੀ ਹੈ ਪੁਲਿਸ ਪ੍ਰਸ਼ਾਸਨ?
ਮਤਲਬ
ਕਿਉਂਕਿ ਪਹਿਲਾਂ ਵੀ ਅਲਟੀਮੇਟ ਦਿੱਤਾ ਗਿਆ ਸੀ ਕਿ ਸਾਨੂੰ ਜੀ ਰੇਕੀ ਹੋ ਰਹੀ ਹੈ, ਲੇਕਿਨ ਹੁਣ ਤੱਕ ਵੀ ਹਾਲ ਤੱਕ ਕਿੰਨਾ ਕੁ ਕਦਮ ਚੁੱਕਿਆ ਗਿਆ ਪ੍ਰਸ਼ਾਸਨ ਤੁਹਾਡੀ ਸੁਣਵਾਈ ਤੇ?
ਮੇਰੀ ਗੱਲ ਸੁਣੋ ਕੜਵਲ ਸਾਹਿਬ, ਤੁਸੀਂ ਵੀ ਮੈਂ ਕਹਿੰਦਾ ਬਹੁਤ ਇਸ ਫਗਵਾੜੇ ਦੇ ਹੋ, ਤੁਸੀਂ ਵੀ ਦੇਖਿਆ ਹੋਊਗਾ ਕਿੰਨੀ ਦੇਰ ਤੋਂ ਸ਼ਿਵ ਸੈਨਾ ਦੀ ਸੇਵਾ ਕਰ ਰਹੇ ਨੇ। ਮਤਲਬ ਇੱਕ ਚੀਜ਼ ਬਾਰ-ਬਾਰ ਕਹਿ ਰਹੇ ਨੇ ਕਿ ਮੈਨੂੰ ਥ੍ਰੈਟ ਆ ਰਹੀ, ਮੈਨੂੰ ਧਮਕੀਆਂ ਆ ਰਹੀਆਂ, ਪਿੱਛੇ ਵੀ ਹਮਲਾ ਹੋਇਆ, ਪਿੱਛੇ ਵੀ ਤੁਸੀਂ ਦੇਖਿਆ ਫਗਵਾੜੇ ਤੇ। ਮਤਲਬ ਜਾਣ ਕੇ ਕਿਉਂ ਵਿਤਕਰਾ? ਸੁਣਵਾਈ ਕਿਉਂ ਨਹੀਂ? ਕਦੋਂ ਸੁਣਵਾਈ ਹੋਏਗੀ? ਕਦੋਂ ਸੁਣਵਾਈ ਹੋਏਗੀ? ਇਹ ਚੀਜ਼ ਨੂੰ ਅਸੀਂ ਬਾਰ-ਬਾਰ ਆਵਾਜ਼ ਚੱਕਦੇ ਰਵਾਂਗੇ, ਕਿਉਂ ਸਾਡੀ ਸੁਣਵਾਈ ਨਹੀਂ ਹੁੰਦੀ?
ਤੁਸੀਂ ਵੱਡੇ ਲੀਡਰ ਹੋ ਕੇ ਪ੍ਰਸ਼ਾਸਨ ਤੁਹਾਡੀ ਆਵਾਜ਼ ਨਹੀਂ ਸੁਣਦਾ, ਫਿਰ ਆਮ ਲੋਕ ਉਹਨਾਂ ਤੋਂ ਕੀ ਕੀ
ਮੈਂ ਉਹੀ ਗੱਲ ਕਹਿੰਦਾ ਨਾ, ਸਾਡੀ ਤੁਹਾਡੇ ਚੈਨਲ ਰਾਹੀਂ ਆਵਾਜ਼ ਜਾਂਦੀ ਹੈ ਕਿ ਅਸੀਂ ਕਹਿੰਦੇ ਆ ਕਿ ਕਿੱਥੇ ਨਾ ਕਿੱਥੇ ਸਾਡੇ ਨਾਲ ਵਿਤਕਰਾ ਹੋ ਰਿਹਾ, ਸਾਡੀ ਸੁਣਵਾਈ ਕਦੋਂ ਹੋਏਗੀ, ਸਾਡੀ ਕਦੋਂ ਸੁਣੀ ਜਾਏਗੀ? ਅਸੀਂ ਵੋਟਾਂ ਪਾਉਂਦੇ ਹਾਂ, ਕਾਹਦੇ ਲਈ ਪਾਉਂਦੇ ਹਾਂ? ਕਿ ਸਾਡਾ ਹੱਕ ਦਰੀਆਂ ਤੇ ਲੈਣ ਦੇ ਇਸਦਾ ਨਹੀਂ ਹੈ ਕਿ ਅਸੀਂ ਦਰੀਆਂ ਤੇ ਬਹਿ ਕੇ ਆਪਣੇ ਹੱਕ ਮੰਗਣੇ ਆ। ਠੀਕ ਹੈ, ਅਸੀਂ ਵੋਟ ਪਾਈ ਹੈ, ਅਸੀਂ ਵੋਟ ਪਾ ਕੇ ਤੁਹਾਨੂੰ ਕੋਈ ਅਸੀਂ ਗੁਨਾਹਗਾਰ ਨਹੀਂ ਹੋ ਗਏ। ਸਰਕਾਰਾਂ ਬਣਾਈਆਂ, ਪਰ ਸਾਡਾ ਖਿਆਲ ਤੇ ਰੱਖੋ, ਸਾਡੇ ਬਾਰੇ ਸੋਚੋ ਸਹੀ ਕਿ ਅਸੀਂ ਵਾਸੀ ਹਾਂ ਪੰਜਾਬ ਦੇ, ਸਾਡੇ ਨਾਲ ਹੀ ਵਿਤਕਰਾ ਕਿਉਂ?
ਨਹੀਂ? ਹੁਣ ਤੁਸੀਂ ਕਹਿੰਦੇ ਹੋ ਕਿ ਸਾਡੇ ਦਾ ਵਿਤਕਰਾ ਹੋ ਰਿਹਾ, ਲੇਕਿਨ ਵਿਤਕਰੇ ਦਾ ਕਾਰਨ ਵੀ ਕੋਈ ਬਣ ਸਕਦਾ ਹੈ।
ਮੈਂ ਉਹੀ ਕਹਿੰਦਾ, ਲਗਾਤਾਰ ਹਮਲੇ ਦੇਖੋ, ਗੈਂਗਸਟਰ ਦੇਖੋ ਕਿੰਨੇ। ਉਸ ਤੋਂ ਬਾਅਦ ਤੁਸੀਂ ਇੱਕ ਚੀਜ਼ ਲਗਾ ਲਓ, ਹਮਲੇ ਦੇਖੋ, ਬਾਹਰੋਂ ਸ਼ਰੇਆਮ ਧਮਕੀਆਂ ਆਉਣੀ, ਵਿਦੇਸ਼ੋਂ ਹਜ਼ਾਰਾਂ ਫੋਨ ਰੋਜ਼ ਆਉਂਦਾ ਕਿ ਮਾਰ ਦੇਣਾ, ਮਾਰ ਦੇਣਾ, ਮਾਰ ਦੇਣਾ, ਮਾਰ ਦੇਣਾ। ਕਿੰਨੀ ਵਾਰੀ ਅੱਤਵਾਦੀ ਹਮਲੇ ਹੋ ਗਏ, ਕਿੰਨੀ ਵਾਰ ਸਾਡੇ ਦੇਖੋ ਸ਼ਿਵ ਸੈਨਿਕਾਂ ਤੇ ਹਮਲੇ ਹੋਏ, ਕਿੰਨੀ ਵਾਰ ਸਾਡੇ ਹਿੰਦੂ ਲੀਡਰ ਤੇ ਹਮਲੇ ਹੋਏ, ਟਾਰਗੇਟ ਕਿਲਿੰਗ ਲਗਾਤਾਰ ਕਿੰਨੀ ਵਾਰੀ ਚੱਲੀ। ਕਿਉਂ ਨਹੀਂ ਸੁਣਵਾਈ? ਕਿਉਂ ਨਹੀਂ ਕੋਈ ਪੁੱਛਦਾ? ਫਿਰ ਅਸੀਂ ਆਪਣੀ ਆਵਾਜ਼ ਚੱਕਦੇ ਹਾਂ ਕਿ ਤੁਸੀਂ ਬੋਲਣਾ ਨਹੀਂ, ਤੁਸੀਂ ਗੱਲ ਨਹੀਂ ਕਰਨੀ। ਕਿੰਨੇ ਅੱਗੇ ਆਵਾਜ਼ ਰੱਖੀਏ ਕਿ ਉਹ ਪੰਜਾਬ ਦੇ ਤੁਸੀਂ ਆਪਣਾ ਹੱਕ ਨਹੀਂ ਮੰਗ ਸਕਦੇ, ਪੁੱਛ ਨਹੀਂ ਸਕਦੇ, ਕਿਹਨੂੰ ਕਹੀਏ ਅਸੀਂ? ਸਾਡਾ ਕਹਿਣਾ ਫਰਜ਼ ਹੈ, ਸਰਕਾਰ ਨੂੰ ਚਾਹੀਦਾ ਕਿ ਕਿੱਥੇ ਨਾ ਕਿੱਥੇ ਮੇਰੇ ਸ਼ਿਵ ਸੈਨਿਕਾਂ ਦੀ ਸੁਣਵਾਈ ਹੋਵੇ, ਮੇਰੇ ਸ਼ਿਵ ਸੈਨਿਕਾਂ ਦਾ ਖਿਆਲ ਰੱਖਿਆ ਜਾਵੇ, ਮੇਰੇ ਹਿੰਦੂਆਂ ਦਾ ਖਿਆਲ ਰੱਖਿਆ ਜਾਵੇ। ਮੇਰੀ ਤਾਂ ਇੱਕੋ ਹੀ ਆਵਾਜ਼ ਹੁੰਦੀ ਹੈ ਕਿ ਸਾਡਾ ਪਹਿਲਾਂ ਸੇਫਟੀ, ਅਸੀਂ ਉਹ ਚੀਜ਼ ਕਹਿੰਦੇ ਹਾਂ ਕਿ ਮੇਰੇ ਸ਼ਿਵ ਸੈਨਿਕਾਂ ਦੀ ਸੁਰੱਖਿਆ ਹੋਈ ਜਾਵੇ।
ਤੁਸੀਂ ਜਿਵੇਂ ਜਲੰਧਰ ਤੋਂ ਆਏ ਹੋ ਸਾਹਿਬ, ਇੱਥੇ ਤੁਹਾਨੂੰ ਵੀ ਕਾਲ ਆਈ ਸੀਗੀ, ਜਿਹੜੀ ਥ੍ਰੈਟ ਕਾਲ ਜਦੋਂ ਆਈ ਹੈ ਤਾਂ ਉਸ ਤੋਂ ਬਾਅਦ ਉਹ ਕਾਲ ਕਿਹਨਾਂ ਦੇ ਵੱਲੋਂ ਸੀਗੀ, ਕੋਈ ਸਪਸ਼ਟ ਹੋਇਆ ਉਸ ਤੋਂ ਬਾਅਦ ਜਾਂ ਪ੍ਰਸ਼ਾਸਨ ਤੱਕ ਜਿਹੜੀ ਜਾਂ ਪ੍ਰਸ਼ਾਸਨ ਨੇ ਉਹਦੇ ਤੇ ਕੀ ਵਰਕਆਊਟ ਕੀਤਾ ਹੁਣ ਤੱਕ?
ਜਿਹੜੀ ਇਹ ਕਾਲ ਆਈ ਸੀ ਪਿਛਲੇ ਦਿਨੀ RSS ਦੇ ਨਵੀਨ ਜੀ ਦੀ ਜਿਹੜੀ ਹੱਤਿਆ ਕੀਤੀ ਗਈ ਸੀ, ਔਰ ਉਸ ਦੇ ਵੱਲੋਂ ਇੱਕ ਲੈਟਰ ਜਿਨ੍ਹਾਂ ਵੱਲੋਂ ਜਾਰੀ ਕੀਤਾ ਗਿਆ ਸੀ, ਉਹਨਾਂ ਵੱਲੋਂ ਇੱਕ ਕਾਲ ਆਈ ਸੀ ਔਰ ਪਲੱਸ ਉਹਨਾਂ ਨੇ ਕਾਲ ਦੇ ਵਿੱਚ ਕਿਹਾ ਸੀ WhatsApp ਤੇ ਲੈਟਰ ਚੈੱਕ ਕਰ ਲਓ, ਲੈਟਰ ਭੇਜ ਦਿੱਤਾ ਗਿਆ ਵਾ। ਤੀਜਾ ਨੰਬਰ ਤੇਰਾ ਸ਼ੇਰ ਫੋਨ ਨਹੀਂ ਚੱਕਦਾ ਪਿਆ, ਤੀਜਾ ਨੰਬਰ ਤੇਰੇ ਸ਼ੇਰ ਦਾ, ਚੌਥਾ ਤੇਰਾ ਵਾ। ਇੱਦਾਂ ਦੀਆਂ ਜਿਹੜੀਆਂ ਧਮਕੀਆਂ ਦੇ ਕੇ ਅਸੀਂ ਪ੍ਰਸ਼ਾਸਨ ਤੱਕ ਪਹੁੰਚਾ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਵੀ ਉਸ ਤੇ ਕਾਰਵਾਈ ਨਾ ਹੀ ਕੀਤੀ ਜਾਂਦੀ। ਕਿ ਲੈਟਰ ਅਸੀਂ ਦਿੰਦੇ ਹਾਂ, ਉਹ ਲੈਟਰ ਰੱਖ ਕੇ ਮੇਰੇ ਹਿਸਾਬ ਨਾਲ ਕੂੜੇ ਸੁੱਟ ਦਿੰਦੇ ਆ ਜਾਂ ਸਾਈਡ ਤੇ ਸੁੱਟ ਦਿੰਦੇ, ਉਹਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਂਦੀ।
ਕੋਈ ਸੁਣਵਾਈ ਨਹੀਂ ਕਰਦੇ ਹੁਣ ਤੱਕ ਦੀ।
ਬਿਲਕੁਲ ਬਿਲਕੁਲ ਜੀ।
ਤੇ ਜੇ ਗੱਲਬਾਤ ਆਪਾਂ ਕਰ ਲਈ, ਕਿਉਂਕਿ ਬਾਈ ਹੁਣੇ ਕਿੱਥੇ ਗਏ? ਬਾਈ ਤੁਸੀਂ ਵੀ ਆਏ ਹੋ ਜੀ। ਹੁਣ ਜਿਵੇਂ ਕਿ ਉਹਨਾਂ ਕਹਿ ਰਹੇ ਕਿ ਚੌਥਾ ਨੰਬਰ ਤੁਹਾਡਾ, ਤੀਜੇ ਨੰਬਰ ਤੁਹਾਡਾ, ਇਹ ਤੋਂ ਬਾਅਦ ਕੋਈ ਦਿਲ 'ਚ ਡਹਿਲ ਵੀ ਆਉਂਦਾ ਕਿ ਨਹੀਂ, ਕੀ ਪਤਾ ਕਦੋਂ ਕੀ ਬਾਜ਼ਾਰ 'ਚ ਨਿਕਲਣਾ ਸੀ, ਕਦੋਂ ਕੀ ਹੋ ਜਾਵੇ?
ਦੇਖੋ, ਸ਼ਿਵ ਸੈਨਾ ਕਿਤੇ ਡਰਦੀ ਨਹੀਂ ਕੌਮ, ਆਪਾਂ ਇੱਕਦਮ ਭੋਲੇਨਾਥ ਦਾ ਸੇਵਕ ਹਾਂ। ਇਹਨਾਂ ਗੱਦਰ ਧਮਕੀਆਂ ਤੋਂ ਸ਼ਿਵ ਸੈਨਾ ਕਦੋਂ ਜ਼ਿੰਦਗੀ ਡਰੀ ਨਹੀਂ ਹੈ, ਕੋਈ ਜ਼ਿੰਦਗੀ ਡਰਾਂਗੇ ਵੀ ਨਹੀਂ ਨਾ। ਮੂੰਹ ਤੋਂ ਜਵਾਬ ਦਿੱਤਾ ਜਾਏਗਾ, ਆਵਾਜ਼ ਬੁਲੰਦ ਵੀ ਕੀਤਾ ਜਾਏਗਾ ਸਨਾਤਨ ਧਰਮ ਦੀ।
ਤੁਸੀਂ ਪਰਸਨਲ ਤੌਰ ਤੇ ਕੀ, ਜਿਵੇਂ ਮੰਨ ਲਓ ਕੋਈ ਕਾਲ ਤੁਹਾਨੂੰ ਆਉਂਦੀ ਆ, ਪਰਸਨਲ ਤੌਰ ਤੇ ਕੋਈ ਤਿਆਰੀ ਕਰਦੇ ਹੋ ਕਿਵੇਂ? ਦੇਖੋ, ਇੱਕ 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 ਪਰਿਵਾਰ ਵੀ ਹੁੰਦਾ, ਪਰਿਵਾਰਕ ਮੈਂਬਰ ਵੀ ਹੁੰਦੇ ਨੇ।
ਨਹੀਂ ਨਹੀਂ, ਦੇਸ਼, ਮੈਂ ਇੱਕ ਚੀਜ਼ ਸੁਣੋ, ਇੱਕ ਚੀਜ਼ ਸੁਣੋ, ਦੇਸ਼ ਭਗਤਾਂ ਦੇ ਮਗਰ ਅਸੀਂ ਤੇ ਆਪਣਾ ਕਹਿੰਦੇ ਹਾਂ, ਦੇਸ਼ ਭਗਤਾਂ ਦੇ ਮਗਰ ਪੰਜਾਬ 'ਚ ਹਿੰਦੂ ਅਸੀਂ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਹਾਂ, ਠੀਕ ਹੈ।
ਜੀ ਜੀ।
ਦੇਸ਼ ਭਗਤੀ ਸਾਡੇ ਅੰਦਰ ਹੈ, ਪੰਜਾਬ ਪ੍ਰਤੀ ਪਿਆਰ ਸਾਡੇ ਅੰਦਰ ਹੈ, ਸਾਡੇ ਹਿੰਦੁਸਤਾਨ ਪ੍ਰਤੀ ਪਿਆਰ ਸਾਡੇ ਅੰਦਰ ਹੈ। ਅਸੀਂ ਇੱਕੋ ਹੀ ਚੀਜ਼ ਕਹਿੰਦੇ ਹਾਂ, ਬਟੋ ਨਹੀਂ, ਇੱਕ ਰਹੋ। एक रहेंगे तो सेफ रहेंगे। ਇੱਕ ਹੀ ਨਾਰਾ ਲਾਣਾ ਹੈ, एक रहेंगे तो सेफ रहेंगे, बटेंगे तो कटेंगे। ਇਸ ਲਈ ਵੰਡਣਾ ਨਹੀਂ ਆਪਸ 'ਚ, ਇੱਕ ਰਹਿਣਾ, ਇੱਕ ਰਹਿ ਕੇ ਹੀ ਅਸੀਂ ਸਭ ਕੁਝ ਦਿਖਾਣਾ ਤਾਕਤ ਆਪਣੀ ਕਿ ਸਾਡਾ ਸਮਾਜ, ਅਸੀਂ ਬਿਲਕੁਲ ਇੱਕ ਆ, ਇੱਕ ਹੀ ਰਵਾਂਗੇ।
ਹੁਣ ਤੁਸੀਂ ਆਖਰ ਚ ਅਪੀਲ ਕੀ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਚਾਹੁੰਦੇ ਕੀ ਹੋ ਵੀ ਧਰਨੇ ਤੋਂ ਬਾਅਦ ਜਾਂ ਧਰਨਾ ਕਦੋਂ ਤੱਕ ਲੱਗ ਸਕਦਾ ਹੈ?
ਅਪੀਲ ਮੇਰੀ, ਅਪੀਲ, सुनवाई कब होगी, यही चर्चा, यही विचार, कब हमारी सुनवाई होगी, कब ਸਾਨੂੰ हक मिलेगा, कब हमारी सरकार सुनेगी कि हम हिंदू हैं, हमें वोट डाली है तो ਕਦੋਂ ਸਾਡੀ ਸੁਣਵਾਈ ਕਰੋਗੇ? ਸਾਡੀ ਤਾਂ ਇੱਕੋ ਹੀ ਆਵਾਜ਼ ਹੈ, ਬਸ ਇੱਕੋ ਹੀ ਆਵਾਜ਼ ਅਸੀਂ ਸਰਕਾਰ ਨੂੰ ਕਹਿੰਦੇ ਹਾਂ।
ਸੋ ਦੇਖ ਸਕਦੇ ਹੋ ਜੀ, ਜਿੱਥੇ ਕਿ ਅੱਜ ਫਗਵਾੜੇ ਦੇ ਵਿੱਚ ਲਗਾਤਾਰ ਫਗਵਾੜਾ ਬੰਦ ਦੀ ਕਾਲ ਤੇ ਉਸ ਤੋਂ ਬਾਅਦ ਇਹ ਵੱਡੀ ਕਾਰਵਾਈ ਜਿਹੜੀ ਹੈ, ਫਗਵਾੜਾ ਦੇ ਜਿੰਨੇ ਵੀ ਸ਼ਿਵ ਸੈਨਾ ਆਗੂ ਨੇ ਜਾਂ ਹੋਰ ਵੀ ਪੰਜਾਬ ਤੋਂ ਕਈ ਸ਼ਿਵ ਸੈਨਾ ਆਗੂ ਪਹੁੰਚੇ ਹੋਏ ਨੇ ਫਗਵਾੜਾ ਬੰਦ ਦੀ ਕਾਲ ਤੇ। ਅੱਜ ਫਗਵਾੜਾ ਬੰਦ ਦੇ ਉਹਦੇ ਨਾਲ ਨਾਲ ਸਵੇਰ ਤੋਂ ਜਿਹੜੇ ਜਿੰਨੇ ਬਾਜ਼ਾਰ ਨੇ ਫਗਵਾੜੇ ਦੇ, ਉਹ ਵੀ ਸਾਰੇ ਬੰਦ ਨੇ। ਸੋ ਗੱਲਬਾਤ ਕੀਤੀ ਹੈ ਕਿ ਜਿੱਥੇ ਇਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਜਿਹੜਾ ਸਾਡੀ ਜਿਹੜੀ ਹੈ ਉਹ ਗੱਲ ਨਹੀਂ ਸੁਣ ਰਿਹਾ, ਪ੍ਰਸ਼ਾਸਨ ਸਾਡੀ ਇਹ ਸੁਣਵਾਈ ਨਹੀਂ ਕਰ ਰਿਹਾ। ਲੇਕਿਨ ਅੱਗੇ ਹੁਣ ਆਖਿਰਕਾਰ ਧਰਨਾ ਕਦ ਤੱਕ ਚੱਲਦਾ ਹੈ ਜਾਂ ਅੱਗੇ ਕੀ ਡਿਮਾਂਡ ਆਉਂਦੀ ਜਾਂ ਪ੍ਰਸ਼ਾਸਨ ਦਾ ਅੱਗੇ ਕੀ ਜਵਾਬ ਆਉਂਦਾ, ਤੁਹਾਡੇ ਨਾਲ ਨਾਲ ਸਾਂਝਾ ਕਰਦੇ ਰਵਾਂਗੇ। ਧੰਨਵਾਦ ਜੀ।